ਸੰਗਤ ਜੀ, ਕਰੋ ਦਰਸ਼ਨ ਇਤਿਹਾਸਕ ਸਥਾਨ ਗੁਰਦੁਆਰਾ ਅਟਾਰੀ ਸਾਹਿਬ। ਸੰਗਤ ਜੀ, ਇਹ ਪਿੰਡ ਸੁਲਤਾਨਵਿੰਡ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਸਥਿਤ ਹੈ। ਇਸ ਸਥਾਨ ਤੇ ਧੰਨ ਧੰਨ ਸ਼੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਬਰਾਤ ਸਮੇਤ ਗੁਰੂ ਕੇ ਮਹਿਲ ਤੋਂ ਚੱਲ ਕੇ ਪਿੰਡ ਡੱਲਾ ਵਿਖੇ ਜਾਂਦੇ ਹੋਏ ਸੁਲਤਾਨਵਿੰਡ ਦੀਆਂ ਸੰਗਤਾਂ ਦੀ ਬੇਨਤੀ ਪ੍ਰਵਾਨ ਕਰਦੇ ਹੋਏ ਇਸ ਸਥਾਨ ਤੇ ਠਹਿਰਾਵ ਕੀਤਾ ਸੀ। ਉਸ ਸਮੇਂ ਗੁਰੂ ਸਾਹਿਬ ਜੀ ਦੇ ਨਾਲ ਪਿਤਾ ਗੁਰੂ ਅਰਜਨ ਦੇਵ ਜੀ ਅਤੇ ਮੁੱਖ ਸਿੰਘਾਂ ਵਿੱਚ ਬਾਬਾ ਬੁੱਢਾ ਸਾਹਿਬ ਜੀ, ਭਾਈ ਗੁਰਦਾਸ ਜੀ, ਭਾਈ ਬਾਹਲੋ ਜੀ, ਭਾਈ ਸ਼ਾਲੋ ਜੀ, ਬਾਬਾ ਬਿਧੀ ਚੰਦ ਜੀ ਆਦਿਕ ਮੁਖੀ ਸਨ। ਯਾਦ ਰਹੇ ਕਿ ਸਤਿਗੁਰੂ ਜੀ ਨੇ ਬਿਕਰਮੀ ਸੰਨ ਸੋਲਾਂ ਸੌ ਇਕਾਹਠ ਮਾਘ ਛੇ ਨੂੰ ਇਸ ਸਥਾਨ ਨੂੰ ਆਪਣੇ ਚਰਨਾਂ ਨਾਲ ਪਵਿੱਤਰ ਕੀਤਾ। ਜੋ ਯਾਦਗਾਰੀ ਚਿੰਨ੍ਹ ਕਰੀਰ ਹੈ, ਉਹ ਉਸ ਸਮੇਂ ਕਿਲ੍ਹੇ ਦੇ ਰੂਪ ਵਿੱਚ ਗੱਡਿਆ ਅਤੇ ਗੁਰੂ ਸਾਹਿਬ ਨੇ ਇਸ ਨਾਲ ਘੋੜਾ ਬੰਨ੍ਹਿਆ ਸੀ, ਜੋ ਗੁਰੂ ਛੋਹ ਸਦਕਾ ਅੱਜ ਵੀ ਹਰਿਆ ਭਰਿਆ ਸੁਸ਼ੋਭਿਤ ਕਰੀਰ ਸਾਹਿਬ ਹੈ। ਇਸ ਗੱਲ ਦਾ ਪ੍ਰਤੀਕ ਹੈ ਕਿ ਜੋ ਵੀ ਪ੍ਰਾਣੀ ਮਾਤਰ ਗੁਰੂ ਛੋਹ ਨੂੰ ਪ੍ਰਾਪਤ ਕਰੇਗਾ, ਸਤਿਗੁਰੂ ਜੀ ਉਸ ਨੂੰ ਰਹਿਮਤ ਸਦਕਾ ਹਰਿਆ ਭਰਿਆ ਕਰਨਗੇ। ਅੱਜ ਵੀ ਬਹੁਤ ਵੱਡੀ ਗਿਣਤੀ 'ਚ ਇੱਥੇ ਸੰਗਤਾਂ ਪਹੁੰਚਦੀਆਂ ਹਨ। ਜੋ ਵੀ ਕੋਈ ਸੰਗਤਾਂ ਦੀ ਮਨੋਕਾਮਨਾ ਹੁੰਦੀ ਹੈ, ਅਰਦਾਸ ਬੇਨਤੀ ਜ਼ਰੂਰ ਸਤਿਗੁਰੂ ਜੀ ਪ੍ਰਵਾਨ ਕਰਦੇ ਹਨ ਅਤੇ ਸੰਗਤਾਂ ਦੇ ਦੁੱਖ ਦਲਿੱਦਰ ਇੱਥੋਂ ਦੂਰ ਹੁੰਦੇ ਹਨ। ਬਹੁਤ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਇੱਥੇ ਕਿਰਪਾ ਹੈ ਜੀ। ਫਤਿਹ ਦੀ ਸਾਂਝ ਪਾਉਂਦੇ ਹਾਂ ਸੰਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।